ਪੰਜਾਬ ਵਿੱਚ ਹੜ੍ਹ ਪੀੜਤਾਂ ਲਈ ਰਾਹਤ ਸਮੱਗਰੀ ਲੈ ਕੇ ਲਗਾਤਾਰ ਲੋਕ ਮੂਹਰੇ ਆ ਰਹੇ ਹਨ। ਪ੍ਰਭਾਵਿਤ ਇਲਾਕਿਆਂ ਦੇ ਲੋਕਾਂ ਵੱਲੋਂ ਵੀ ਹੁਣ ਅਪੀਲ ਕੀਤੀ ਜਾ ਰਹੀ ਹੈ ਕਿ ਸੇਵਾ ਭਾਵਨਾ ਦੇ ਨਾਲ ਸਿਰਫ ਰਾਸ਼ਨ ਹੀ ਨਹੀਂ, ਸਗੋਂ ਹੋਰ ਜ਼ਰੂਰੀ ਸਮਾਨ ਦੀ ਵੀ ਵੱਧ ਲੋੜ ਹੈ। ਇਸੇ ਦੇ ਤਹਿਤ ਅੱਜ ਪੰਜਾਬੀ ਗਾਇਕ Feroz Khan Dera Baba Nanak ਦੇ ਰਾਵੀ ਦਰਿਆ ਦੀ ਮਾਰ ਹੇਠ ਆਏ ਪਿੰਡਾਂ ਵਿੱਚ ਖੁਦ ਪਹੁੰਚੇ ਅਤੇ ਪੀੜਤ ਪਰਿਵਾਰਾਂ ਨਾਲ ਮਿਲ ਕੇ ਉਹਨਾਂ ਦੀ ਲੋੜ ਅਨੁਸਾਰ ਰਾਹਤ ਸਮੱਗਰੀ ਵੰਡਦੇ ਹੋਏ ਸਹਾਇਤਾ ਕੀਤੀ। Feroz Khan ਨੇ ਕਿਹਾ ਕਿ ਜਿਹੜੇ ਪਰਿਵਾਰ ਆਪਣੇ ਘਰ ਅਤੇ ਸਮਾਨ ਕੁਦਰਤੀ ਆਫਤ ਕਾਰਨ ਗੁਆ ਬੈਠੇ ਹਨ, ਉਹਨਾਂ ਦੇ ਮੁੜ ਵਸੇਬੇ ਲਈ ਵੀ ਸਹਾਇਤਾ ਕਰਨੀ ਸਮੇਂ ਦੀ ਸਭ ਤੋਂ ਵੱਡੀ ਜ਼ਰੂਰਤ ਹੈ।
ਮੈਂ ਤੁਹਾਨੂੰ ਦੱਸਦਾ ਕਿ ਇਹ ਜਿਹੜਾ ਦੁੱਖ ਹੈਗਾ, ਇਹ ਬਹੁਤ ਜਲਦੀ ਖਤਮ ਹੋਣ ਵਾਲਾ ਨਹੀਂ ਹੈਗਾ, ਕਿਉਂਕਿ ਕਈਆਂ ਦੇ ਘਰ ਡਿੱਗ ਗਏ, ਕਈਆਂ ਦੇ ਜੀਅ ਵੀ ਇਸ ਸਥਾਨ ਤੋਂ ਚਲੇ ਗਏ ਨੇ, ਕਈਆਂ ਦਾ ਮਾਲੀ ਨੁਕਸਾਨ ਇਸ ਤਰੀਕੇ ਦਾ ਹੋਇਆ ਕਿ ਉਹ 6 ਮਹੀਨੇ ਉੱਠ ਨਹੀਂ ਸਕਦੇ। ਇਸ ਕਰਕੇ ਮੈਂ ਸਾਰੇ ਲੋਕਾਂ ਨੂੰ ਕਹੂੰਗਾ ਕਿ ਖਾਣਾ, ਰਾਸ਼ਨ ਬਹੁਤ ਕੁਛ ਆਇਆ, ਜਿਹੜੀਆਂ ਉਹਨਾਂ ਦੀਆਂ ਨੀਡ ਦੀਆਂ ਚੀਜ਼ਾਂ ਨੇਗੀਆਂ, ਆਪਣੇ ਫੰਡਸ ਦੇ ਵਿੱਚੋਂ ਉਹ ਚੀਜ਼ਾਂ ਉਹਨਾਂ ਨੂੰ ਪ੍ਰੋਵਾਈਡ ਕਰਾਈਆਂ ਜਾਣ। ਜਿਹੜੀਆਂ ਅਸੀਂ ਗਰਾਊਂਡ 'ਤੇ ਫਿਰਦੇ ਹਾਂ ਇਸ ਵੇਲੇ, ਕਈ ਲੋਕਾਂ ਦੇ ਬਾਲੇ ਟੁੱਟੇ ਹੋਏ ਨੇ ਘਰਾਂ ਦੇ, ਕਈਆਂ ਦੇ ਘਰ ਦੇ ਵਿੱਚ ਕੰਬਲ ਨਹੀਂ ਬਚਿਆ, ਕਈਆਂ ਦੇ ਘਰ ਦੇ ਵਿੱਚ ਕੋਈ ਬਿਸਤਰਾ ਨਹੀਂ ਬਚਿਆ, ਮੰਜਾ ਨਹੀਂ ਬਚਿਆ। ਕਈਆਂ ਨੂੰ ਇਹੋ ਜਿਹੀਆਂ ਚੀਜ਼ਾਂ ਦੀ ਵੀ ਲੋੜ ਪੈ ਰਹੀ ਹੈ ਕਿ ਉਹਨਾਂ ਦੇ ਘਰ ਭਾਂਡੇ ਨਹੀਂ ਹੈਗੇ, ਭਾਂਡੇ ਰੁੜ ਗਏ ਪਾਣੀ ਦੇ ਵਿੱਚ। ਸੋ ਖਾਣਾ ਪੀਣਾ ਬਹੁਤ ਪੰਜਾਬ ਦੇ ਵਿੱਚ ਆਇਆ ਗਾ, ਰਾਸ਼ਨ ਬਹੁਤ ਟਰੱਕ ਭਰ ਭਰ ਕੇ ਆਇਆ। ਇਹਨਾਂ ਚੀਜ਼ਾਂ ਦੀ ਜਿਹੜੀ ਨੀਡ ਹੈਗੀ ਹੈ, ਉਹ ਹਲੇ ਥੋੜ੍ਹੇ ਸਮੇਂ ਦੇ ਵਿੱਚ ਪੂਰਤੀ ਹੋਣ ਵਾਲੀ ਨਹੀਂ ਹੈਗੀ, ਲੰਮਾ ਸਮਾਂ ਲੱਗੇਗਾ। ਲਗਭਗ 2-4 ਮਹੀਨੇ ਤਾਂ ਇਹ ਸਾਰਾ ਕੁਝ ਸਾਨੂੰ ਪ੍ਰੋਵਾਈਡ ਕਰਨਾ ਪਊਗਾ ਹੌਲੀ ਹੌਲੀ ਕਰਕੇ। ਜਿੰਨੇ ਵੀ ਦਾਨੀ ਸੱਜਣ ਨੇ, ਇਹੋ ਜਿਹਾ ਸਮਾਨ ਕੁਛ ਲੈ ਕੇ ਆਉਣ। ਔਰ ਸਰਕਾਰ ਨੂੰ ਵੀ ਬੇਨਤੀ ਹੈ, ਸਰਕਾਰ ਗਰਾਊਂਡ ਫਲੋਰ 'ਤੇ ਆ ਕੇ ਤੁਸੀਂ ਦੇਖੋ ਕਿ ਵੀ ਕਿੱਦਾਂ ਦਾ, ਕਿਹੋ ਜਿਹਾ ਲੋਕਾਂ ਦਾ ਮਾਹੌਲ ਹੈਗਾ। ਕਈਆਂ ਦੇ ਤਾਂ ਹਾਲੇ ਵੀ ਉਹ ਡਰਦੇ ਨੇ, ਨਾ ਉਹਨਾਂ ਦੇ ਘਰ ਦੇ ਵਿੱਚ ਨਲਕੇ ਚੱਲਦੇ ਨੇ, ਨਾ ਉਹਨਾਂ ਦੇ ਘਰ ਦੇ ਵਿੱਚ ਕੋਈ ਪਾਣੀ ਦਾ ਅਰੇਂਜ ਹੈ, ਨਾ ਉਹਨਾਂ ਦੇ ਘਰ ਵਿੱਚ ਬੈਠਣ ਦਾ, ਨਾ ਸੌਣ ਦਾ, ਨਾ ਕੋਈ ਤਰਪਾਲ ਹੈ। ਇਹੋ ਜਿਹਾ ਤੁਸੀਂ ਜ਼ਰੂਰ ਖਿਆਲ ਰੱਖਿਓ। ਸਰਕਾਰ, ਸੈਂਟਰ ਸਰਕਾਰ ਨੂੰ ਵੀ ਬੇਨਤੀ ਹੈ, ਪੰਜਾਬ ਸਰਕਾਰ ਨੂੰ ਵੀ ਬੇਨਤੀ ਹੈ। ਇਹ ਜੈਨੂਅਨ ਤਰੀਕੇ ਦੀ ਮੈਂ ਤੁਹਾਨੂੰ ਦੱਸੀ ਹੈ ਕਿ ਜਿਹੜੇ ਲੋਕਾਂ ਦਾ ਬਹੁਤ ਬੁਰਾ ਹਾਲ ਹੈ, ਜਿਹੜੇ ਦਿਹਾੜੀ ਦੱਪੇ ਵਾਲੇ ਲੋਕ ਨੇ, ਉਹਨਾਂ ਦਾ ਵੀ ਬਹੁਤ ਬੁਰਾ ਹਾਲ ਹੈ। ਕਈਆਂ ਦੀਆਂ ਜ਼ਮੀਨਾਂ ਦੀਆਂ ਜ਼ਮੀਨਾਂ ਰੁੜ ਗਈਆਂ, ਫਸਲਾਂ ਰੁੜ ਗਈਆਂ। ਖਿਆਲ ਰੱਖਿਓ, ਸਾਰੇ ਜਾਣੇ ਮਿਲ ਕੇ ਆਪਾਂ ਪੰਜਾਬ ਨੂੰ ਉਠਾਈਏ, ਪੰਜਾਬ ਜ਼ਿੰਦਾਬਾਦ ਕਰਨਾ ਹੈਗਾ। ਬਾਬਾ ਨਾਨਕ ਦੇ 2-3 ਪਿੰਡਾਂ ਦੇ ਵਿੱਚ ਫੇਰੀ ਪਾਵਾਂਗਾ ਜੀ, ਦੇਖਾਂਗਾ ਹਾਲਾਤ, ਤੇ ਮੇਰੀ ਕੋਸ਼ਿਸ਼ ਰਹੇਗੀ ਕਿ ਮੈਂ ਫੇਰ ਵੀ 2-4 ਚੱਕਰ ਮਾਰ ਕੇ ਜਾਊਂਗਾ ਇਹਨਾਂ ਪਿੰਡਾਂ ਦੇ ਵਿੱਚ। ਹੈਗਾ ਹਜੇ ਨੀਡ ਹੈਗੀ ਹੈ ਬਹੁਤ, ਘਰ ਭਰ ਗਏ। ਇਕੱਲੇ ਆਟੇ ਦਾਲ ਨਾਲ ਹੀ ਗੇਮ ਨਹੀਂ ਚੱਲਦੀ ਹੈਗੀ, ਤੁਹਾਨੂੰ ਪਤਾ ਹੈ ਘਰ ਦੀ ਸੂਈ ਤੋਂ ਲੈ ਕੇ ਸਾਰਾ ਪਰਿਵਾਰ ਦਾ ਸਮਾਨ ਜਿਹੜਾ ਹੁੰਦਾ ਹੈਗਾ, ਜਿਨ੍ਹਾਂ ਦਾ ਉਹ ਰੁੜ ਗਿਆ ਤੇ ਉਹ ਕਿੱਥੋਂ ਹਲੇ ਹੋ ਸਕਦਾ ਹੈਗਾ, ਹੈ ਨਾ, ਭਰਪਾਈ ਨਹੀਂ ਹੋ ਸਕਦੀ। ਉਹ ਬੜੀਆਂ ਚੀਜ਼ਾਂ ਦੀ ਨੀਡ ਹੈ। ਤੁਸੀਂ ਅੱਜ ਵਿੱਚ ਜੀ ਜਿੱਦਾਂ ਘਰ ਦੇ ਵਿੱਚ ਘਰੇਲੂ ਸੂਟ ਪਰਿਵਾਰ ਦੇ, ਤੇ ਇਹਦੇ ਵਿੱਚ ਕੰਬਲ, ਬੈੱਡ ਸ਼ੀਟ, ਟਾਵਲ ਤੇ ਕੁਝ ਦਵਾਈਆਂ, ਕੁਝ ਡਿਨਰ ਸੈੱਟ, ਐਦਾਂ ਦੀਆਂ ਚੀਜ਼ਾਂ ਜਿਹੜੀਆਂ ਨੀਡ ਦੀਆਂ ਹੁੰਦੀਆਂ, ਜਿਹੜੀਆਂ ਮੈਨੂੰ ਪਤਾ ਹੈ ਕਿ ਪਰਿਵਾਰ ਦੇ ਵਿੱਚ ਕਿਹੜੀਆਂ ਚੀਜ਼ਾਂ।
ਇੱਕ ਦੋ ਘਰਾਂ ਦੇ ਵਿੱਚ ਤੁਸੀਂ ਕਿਹਾ ਕਿ ਮੈਂ ਮੁੜ ਫੇਰ ਆਵਾਂਗਾ।
ਫੇਰ ਆਵਾਂਗਾ ਜੀ, ਆਵਾਂਗਾ, ਪੱਕਾ ਆਵਾਂਗਾ ਔਰ ਕੋਈ ਨਾ ਕੋਈ ਜੋ ਵੀ ਨੀਡ ਹੋਏਗੀ ਮੈਂ ਕੋਸ਼ਿਸ਼ ਕਰੂੰਗਾ ਜਿੰਨੇ ਕੁ ਜੋਗਾ ਹੈਗਾ। Thank you.
ਹੁਣ ਸਾਨੂੰ ਤੁਸੀਂ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਆ।
Dimple,
ਤੁਸੀਂ ਗਰੀਬਾਂ ਦੀ ਸੁਣੀ ਆਣ ਕੇ।
ਗਰੀਬ ਥੋੜ੍ਹੀ ਹੋ ਤੁਸੀਂ, ਅਸੀਂ ਤਾਂ ਤੁਹਾਡੇ ਕੋਲੋਂ ਪੈਸੇ ਇਕੱਠੇ ਕਰਦੇ ਹਾਂ ਜਦੋਂ ਗਾਉਂਦੇ ਹਾਂ।
ਅਸੀਂ ਗਰੀਬ ਤੁਸੀਂ ਸਾਡੇ ਪੁੱਤ, ਤੁਹਾਨੂੰ ਮਹਾਰਾਜ ਵੱਡੀ ਵੱਡੀ ਉਮਰ ਕਰੇ, ਤੁਹਾਨੂੰ ਮਹਾਰਾਜ ਜ਼ਿੰਦਗਾਨੀ ਬਖਸ਼ੇ, ਤੁਹਾਡੀਆਂ ਉਮਰਾਂ ਬਖਸ਼ੇ।
ਕੋਈ ਨਾ, ਇਹ ਵਕਤ ਹੈਗਾ, ਇਹ ਵਕਤ, ਇਹ ਵਕਤ ਹੈ। ਆ ਲਓ ਇੱਕ ਡਿਨਰ, ਆ ਬਹੁਤ ਸੋਹਣਾ ਡਿਨਰ ਸੈੱਟ ਹੈਗਾ, ਲਓ ਆ ਲਓ।
ਤੁਸੀਂ ਆਉਂਦੇ ਰਹੋ, ਸਾਡੀ ਗਰੀਬਾਂ ਦੀ ਸੇਵਾ ਕਰਦੇ ਰਹੋ। ਅਸੀਂ ਤੁਹਾਡੇ ਨਾਲ ਹੀ।
ਆ ਤੁਸੀਂ ਬਾਲੇ ਵੀ ਪਵਾ ਲਿਓ, ਬਾਲੇ ਵੀ ਪਵਾ ਲਿਓ, ਬਾਲੇ ਵੀ ਪਵਾ ਲਿਓ, ਬਾਲੇ ਵੀ ਪਵਾ ਲਿਓ, ਬਸ।
ਤੁਹਾਡੀ ਬਹੁਤ ਬਹੁਤ।